ਫਿਰੋਜ਼ਪੁਰ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ, ਖੇਤਾਂ ਵਿੱਚ ਗੇੜਾ ਮਾਰਨ ਗਏ ਕਿਸਾਨ ਦੀ ਵੀਹ ਤੋਂ ਜ਼ਿਆਦਾ ਲੋਕਾਂ ਨੇ ਕੀਤੀ ਬੇਰਹਿਮੀ ਨਾਲ ਕੁੱਟਮਾਰ, ਅਧਮਰਾ ਕਰ ਕਿਸਾਨ ਨੂੰ ਖੇਤਾਂ ਵਿੱਚ ਹੀ ਸੁੱਟਿਆ। ਆਰੋਪੀਆਂ ਨੇ ਕਿਸਾਨ ਦੀ ਇੱਕ ਲੱਤ ਵੀ ਵੱਢੀ ਅਤੇ ਦੂਜੀ ਲੱਤ ਕੀਤੀ ਚਕਨਾਚੂਰ। ਜ਼ਮੀਨੀ ਵਿਵਾਦ ਨੂੰ ਲੈ ਕੇ ਪਿੰਡ ਦੀ ਹੀ ਇੱਕ ਧਿਰ ਵੱਲੋਂ ਕੀਤਾ ਗਿਆ ਹਮਲਾ, ਪੁਲਿਸ ਵੱਲੋਂ ਐਫ ਆਈ ਆਰ ਕੀਤੀ ਗਈ ਦਰਜ, ਪਰ ਕਈ ਦਿਨ ਬੀਤ ਜਾਂਦੇ ਵੀ ਨਹੀਂ ਫੜੇ ਗਏ ਅਜੇ ਤੱਕ ਆਰੋਪੀ।
ਜੀ, ਕੀ ਨਾਮ ਤੁਹਾਡਾ?
ਮੁਖਤਿਆਰ ਸਿੰਘ।
ਮੁਖਤਿਆਰ ਸਿੰਘ, ਇਹ ਜਿਹੜਾ ਹਮਲਾ ਹੋਇਆ ਕਿਹਦੇ ਤੇ ਹੋਇਆ?
ਮੇਰੇ ਲਟਕੇ ਤੇ ਆ।
ਤੇ ਕੀ ਕਰ ਰਹੇ ਹਮਲਾ?
ਇਹ ਜੀ ਪਈ ਠੇਕੇ ਦੇ ਲਈ ਕਾਲੇ ਕੀ ਠਾੜ।
ਹੂੰ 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 ਹੂੰ।
ਉੱਥੇ ਗੇੜਾ ਮਾਰਨ ਗਿਆ, ਨਾਲੇ ਮੋਟਰ ਬੰਦ ਕਰਨ ਗਿਆ।
ਕਿਹਨੇ ਹਮਲਾ ਕੀਤਾ?
ਹਮਲਾ ਇਹ ਜਗਟ ਚੱਕਦੇ ਇੱਥੇ ਜਿੰਨੇ ਸਾਡੇ ਹੈਗੇ ਇੱਥੋਂ ਦੇ ਰਹਿਣ ਵਾਲੇ, ਵਾਟਰ ਵਾਟੀ ਆ।
ਇੱਥੋਂ ਦੇ ਰਹਿਣ ਵਾਲੇ ਨੇ? ਹਾਂ ਹਾਂ।
ਤੇ ਉਹਨਾਂ ਜਾ ਕੇ ਪੰਦਰਾਂ ਵੀਹ ਬੰਦੇ ਸੀ।
ਹੂੰ ਹੂੰ। ਖੇਤਾਂ 'ਚ ਹਮਲਾ?
ਤੇ ਜੋ ਪਾ- ਪਾਣੀ ਲਾ ਕੇ ਮੁੜਿਆ ਤੇ ਅੱਗੇ ਰਾਹ ਮੱਲ ਕੇ ਬੈਠੇ ਖੇਤਾਂ ਦੇ ਵਿੱਚ, ਉੱਥੇ ਮਾਰ ਕੁੱਟ ਕੇ ਸੁੱਟ ਗਏ ਆ।
ਖੇਤਾਂ 'ਚ ਹਮਲਾ ਕਰ? ਹੂੰ ਹੂੰ।
ਤੇ ਲਾਗੇ ਬੈਂਕ ਵਾਲਿਆਂ ਸਾਨੂੰ ਫੋਨ ਕੀਤਾ ਜਦੋਂ ਵੀ ਵੀ ਸਾਡੇ ਬੰਦੇ ਨੂੰ ਸੱਟਾਂ ਲਾ ਗਏ ਆ।
ਹੂੰ ਹੂੰ।
ਤੇ ਜਾ ਕੇ ਚੁੱਕਿਆ ਤੇ ਉਹਦਾ ਮੁਰਲਾ ਵੀ ਪਿਆ ਸੀ।
ਹੂੰ ਹੂੰ।
ਹੁਣ ਇੱਥੋਂ ਚੁੱਕ ਕੇ ਲਗਿਆ ਹਰਫ ਕੀ ਹਰਫ ਕੇ ਰਿਪੋਰਟ ਰਿਪੋਰਟ ਹੋ ਗਈ, ਮੁੜ ਕੇ ਹਸਪਤਾਲ ਗਏ ਤੇ ਹਸਪਤਾਲ ਵਾਲਿਆਂ ਸਿਵਲ ਵਾਲਿਆਂ ਜਵਾਬ ਦੇ ਦਿੱਤਾ।
ਹੂੰ ਹੂੰ। ਇੰਨਾ ਕੁ ਵੱਢ ਕੇ ਸੁੱਟ ਗਏ?
ਇਹਨਾਂ ਨੂੰ ਕਿ ਵੱਢ ਕੇ ਟੋਕ ਕੇ ਸੁੱਟ ਕੇ, ਉਹਨਾਂ ਨੂੰ ਹੋਸ਼ ਹੀ ਕੋਈ ਨਹੀਂ ਸੀ।
ਗੁੰਡਾਗਰਦੀ ਸ਼ਰੇਆਮ ਹੀ ਹੋਈ।
ਸ਼ਰੇਆਮ ਗੁੰਡਾਗਰਦੀ, ਅਜੇ ਵੀ ਗੁੰਡਾਗਰਦੀ ਕਰਦੇ ਫਿਰਦੇ ਆ।
ਹੂੰ।
ਕਦੇ ਬੰਨਾਂ 'ਤੇ ਤੁਰੇ ਫਿਰਦੇ, ਕਦੇ ਸਾਡੇ ਦੂਜਿਆਂ ਜੀਆਂ ਨੂੰ ਖਤਰਾ।
ਹੁਣ ਕਾਰਵਾਈ ਦੀ ਕੀ ਮੰਗ ਹੈ?
ਕਾਰਵਾਈ ਸਾਡੇ ਨਾਲ ਜਿਹੜੀ ਜਿਹੜੀ ਅਸੀਂ ਮੰਗ ਮੰਗਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹ ਗ੍ਰਿਫਤਾਰ ਉਦੋਂ ਕਰਨੇ ਆ ਜਦੋਂ ਸਾਡੇ ਦੂਜੇ ਜੀ ਵੀ ਮਾਰਦੇ।
ਹੂੰ।
ਸਾਡੇ ਬੱਚੇ ਬਾਹਰ ਜਾਂਦੇ ਆ, ਪਾਣੀ ਲਾਉਣ ਜਾਂਦੇ, ਉਹ ਉਹ ਡਰਦੇ ਨਿਕਲਦੇ ਆ। ਸਾਡਾ ਝੋਨਾ ਵੀ ਸੁੱਕ ਗਿਆ। ਐਡੀ ਬੇਗੁਜ਼ਾਰੀ, ਐਡੀ ਬੇਗੁਜ਼ਾਰੀ। ਇਹ ਭਗਵੰਤ ਮਾਨ ਨੂੰ ਅਸੀਂ ਬਣਾ ਲਿਆ ਨਵੀਂ ਸਰਕਾਰ ਤੇ ਇਹਨੇ ਤਾਂ ਬੇੜੇ ਗਰਕ ਕਰਕੇ ਰੱਖਤਾ।
ਹੂੰ। ਉਹ ਕਾਰਵਾਈ ਨਹੀਂ ਪੁਲਿਸ ਕਰ
ਕੋਈ ਕਾਰਵਾਈ ਅਸੀਂ ਤਾਂ ਗਿਆਰਾਂ ਬਾਰਾਂ ਦਿਨ ਹੋ ਗਏ ਜਾਂ ਇੱਥੇ ਤਾਂ ਬੜੇ ਕੋਈ ਨਹੀਂ ਇੱਥੇ।
ਕੀ ਨਾਮ ਤੁਹਾਡਾ?
ਜਸਵੀਰ ਕੌਰ।
ਜਸਵੀਰ ਕੌਰ, ਇਹ ਜਿਹੜੀ ਕੁੱਟਮਾਰ ਹੋਈ ਕਿਹਦੇ ਨਾਲ ਹੋਈ?
ਤੋਂ ਤਰਲੋਚਨ ਸਿੰਘ ਦਾ।
ਉਹ ਕੀ ਲੱਗਦੇ ਸੀ ਤੁਹਾਡੇ?
ਉਹ ਜਠੀਆ ਲੱਗਦਾ ਮੇਰਾ।
ਹਾਂਜੀ।
ਹਾਂਜੀ।
ਕਿੱਥੇ ਕੁੱਟਮਾਰ ਹੋਈ?
ਕਾਲੇ ਕਿਆਂ 'ਚ।
ਕੀ ਕਰਨ ਗਏ ਸੀ?
ਮੋਟਰ ਬੰਦ ਕਰਨ ਗਿਆ ਸੀ।
ਖੇਤਾਂ 'ਚ ਕੰਮ ਕਰ ਰਹੇ?
ਹਾਂ, ਖੇਤਾਂ 'ਚ ਕੰਮ ਕਰਨ ਗਿਆ।
ਹੂੰ। ਕੀ ਹੋਇਆ?
ਉਹਦੇ ਵੀਹ ਪੰਜੀ ਜਾਣੇ ਗਲ ਪੈ ਗਏ।
ਉਹ ਕਿੱਥੋਂ ਦੇ?
ਉਹ ਇੱਥੋਂ ਦੇ ਹੀ ਆ, ਪਿੰਡ ਦੇ ਹੀ।
ਹਾਂ।
ਹਾਂ। ਕੋਈ
ਕੀ ਹੋਇਆ? ਸਾਰੀ ਗੱਲ ਦੱਸੋ, ਕੀ ਹੋਇਆ?
ਹੋਇਆ ਤੇ ਜਾਂ ਪਿਛਲੀ ਕੋਈ ਗੱਲ ਪੁਰਾਣੀ ਸੀ, ਅਸੀਂ ਤੇ ਇਹ ਤੇ ਭਲਾਈ ਬੈਠੇ ਸੀ ਤੇ ਉਹਨਾਂ ਨੇ ਕੋਈ ਖਬਰ ਰੱਖੀ?
ਹੂੰ ਹੂੰ। ਹੂੰ।
ਕੋਈ ਹੋਰ ਕੋਈ ਗੱਲ ਨਹੀਂ, ਬਾਤ ਨਹੀਂ, ਲੈਣਾ ਦੇਣਾ ਨਹੀਂ।
ਪਿੱਛਾ ਕਰਦੇ ਰਹੇ?
ਹਾਂ, ਮਾਰ ਕੇ ਸੁੱਟ ਗਏ। ਹੁਣ ਜਿਹੜਾ ਕੋਈ ਨਾਲ ਜਾਂਦਾ, ਮਗਰ ਜਾਂਦਾ, ਪਾਣੀ ਲਾਉਣ ਜਾਂਦੇ ਆ, ਉਹਨਾਂ ਨੂੰ ਧਮਕੀਆਂ ਦਿੰਦੇ ਆ, ਅਜੇ ਵੀ ਆਂਦੇ ਲੱਤਾਂ ਭੰਨਣੀਆਂ, ਐਂ ਕਰ ਦੇਣਾ, ਫਲਾਨ ਕਰ ਦੇਣਾ।
ਹੂੰ ਹੂੰ ਹੂੰ।
ਅੱਜ ਗਿਆਰਾਂ ਦਿਨ ਹੋ ਗਏ, ਕੋਈ ਇਨਸਾਫੀ ਨਹੀਂ ਹੋਈ, ਕੋਈ ਪੁਲਿਸ ਨਹੀਂ ਪਈ, ਤੇ ਜਦੋਂ ਕੋਈ ਹੋਰ ਮਾਰਤਾ ਫੇਰ ਇਨਸਾਫੀ ਹੋਣੀ ਹੈ?
ਕੁਛ ਨਹੀਂ ਹੋਇਆ।
ਤੇ ਸਾਡੇ ਤੇ ਝੋਨੇ ਵੀ ਸੁੱਕਣ ਡਏ, ਨਾ ਬੱਚੇ ਬਾਹਰ ਨਿਕਲਣ ਦੇਣ ਡਏ, ਧਮਕੀਆਂ ਦੇਈ ਜਾਂਦੇ ਆ।
ਹੂੰ।
ਕੋਈ ਕਾਰਵਾਈ ਨਹੀਂ ਹੋਈ, ਸਾਨੂੰ ਇਨਸਾਫੀ ਮਿਲਣੀ ਚਾਹੀਦੀ।
ਪ੍ਰਸ਼ਾਸਨ ਤੇ ਭਗਤ ਭਗਵੰਤ ਮਾਨ ਨੂੰ ਕੀ ਅਪੀਲ ਹੈ?
ਤੁਹਾਡੀ ਕੀ
ਉਹਨੂੰ ਵੀ ਇਹੋ ਅਪੀਲ ਆ ਵੀ ਜਾਂ ਸਾਡਾ ਇਨਸਾਫੀ ਹੋਣੀ ਚਾਹੀਦੀ ਹੈ।
ਸਰਕਾਰ ਨਵੀਂ ਬਣਾਈ, ਫਿਰ ਵੀ ਗੁੰਡਾਗਰਦੀ ਹੋ ਰਹੀਆਂ ਨੇ ਕੀ?
ਹਾਂ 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 ਬਹੁਤ ਜ਼ਿਆਦਾ। ਉਹਨੂੰ ਮਾਰ ਕੇ ਸੁੱਟ ਗਏ, ਉਹਦਾ ਤਾਂ ਕੋਈ ਹਾਲ ਹੀ ਨਹੀਂ ਗਾ।
ਹੂੰ ਹੂੰ।
ਹਾਂ, ਵਚਨ ਦਾ।
ਹਾਂ।
ਹੁਣ ਫੜੇ ਜਾਣੇ ਚਾਹੀਦੇ ਦੋਸ਼ੀ?
ਹਾਂਜੀ, ਦੋਸ਼ੀ ਫੜੇ ਜਾਣੇ ਚਾਹੀਦੇ ਆ, ਸਜ਼ਾ ਚਾਹੀਦੀ ਉਹਨਾਂ ਨੂੰ।
ਧਮਕੀਆਂ ਦੇ ਰਹੇ ਨੇ?
ਹਾਂ, ਧਮਕੀਆਂ ਦਿੰਦੇ ਆ।
ਬੱਚਿਆਂ ਨੂੰ ਵੀ ਡਰ।
ਹਾਂ, ਬੱਚਿਆਂ ਨੂੰ, ਜ਼- ਜਨਾਨੀਆਂ ਨੂੰ ਵੀ ਡਰ ਆ ਕਿ ਜੀ ਕੀ ਪਤਾ ਉਹਨਾਂ ਕਿਹਨੂੰ ਫੜ ਲੈਣਾ ਜਿਹੜੇ ਏਡੇ ਡਰੇ ਹੋਏ ਆ।
ਹੂੰ।
ਹਾਂ।
ਹਾਂਜੀ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਸਤਨਾਮ ਸਿੰਘ ਆ ਜੀ।
ਹਾਂਜੀ।
ਅਸੀਂ ਜੱਲੋਗਿਆਂ ਦੇ ਰਹਿਣ ਵਾਲੇ ਜੀ।
ਹਾਂਜੀ, ਸਤਨਾਮ ਸਿੰਘ ਜੀ, ਹਮਲਾ ਕਿਹਦੇ ਤੇ ਹੋਇਆ?
ਇਹ ਮੇਰੇ ਭਰਾ ਤਰਲੋਚਨ ਸਿੰਘ ਤੇ ਹੋਇਆ।
ਕਿੱਥੇ ਹੋਇਆ ਇਹ?
ਇਹ ਪਿੰਡ ਕਾਲੇ ਕੇ, ਜੋ ਅਸੀਂ ਜ਼ਮੀਨ ਠੇਕੇ ਤੇ ਲਈ ਹੋਈ ਆ।
ਹੂੰ ਹੂੰ।
ਉਹ ਜ਼ਮੀਨ ਨੂੰ ਮੇਰਾ ਭਰਾ ਜਿਹੜਾ ਉਹ ਗੇੜਾ ਮਾਰਨ ਗਿਆ ਸੀ ਮੋਟਰ ਤੇ, ਜੋ ਨੌ ਸਾਢੇ ਨੌ ਵਜੇ ਦਾ ਟਾਈਮ ਸੀ। ਜੋ ਮੋਟਰ ਬੰਦ ਕਰਕੇ ਵਾਪਸ ਹੋਇਆ ਤੇ ਉੱਥੋਂ ਇਹਨੇ ਪਿਛਾਂਹ ਥੋ ਕਿੱਲਾ ਕੁ ਦੋ ਕਿੱਲੇ ਪਿੱਛੇ ਹਟਿਆ ਪਿੰਡ ਵੱਲ ਨੂੰ, ਜਿਸ ਦੇ ਵਿੱਚ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਬੰਦੇ ਪੰਦਰਾਂ ਕੁ ਵੀਹ ਬੰਦੇ ਜਿਹੜੇ ਉਹਦੇ ਗਲ ਪੈ ਗਏ, ਜਿਨ੍ਹਾਂ ਬੰਦਿਆਂ ਨੇ ਬਿਲਕੁਲ ਉਹਨੂੰ ਮਰਨਾਊ ਕਰਤਾ ਸੱਟਾਂ ਮਾਰ ਮਾਰ ਕੇ, ਕਿ ਉਹਦੇ ਵੱਸ ਦਾ ਕੋਈ ਰੋਗ ਹੀ ਨਹੀਂ ਛੱਡਿਆ ਵੀ ਜਿਹੜਾ ਬੋਲ ਕੁਲਣ ਜੋਗਾ ਵੀ ਨਹੀਂ ਛੱਡਿਆ।
ਅੱਧ ਮੋਇਆ ਕਰ।
ਆਤਮ ਹੋਇਆ ਕਿ ਜਾਂ- ਜਾਨੋਂ ਮਾਰ ਦਿੱਤਾ ਸਾਨ ਆਪਦੇ ਵੱਲੋਂ ਜਾਨੋਂ ਮਾਰ ਕੇ ਉੱਥੋਂ ਫਰਾਰ ਹੋ ਗਏ।
ਹੂੰ ਹੂੰ।
ਜਿਸ ਕਾਰਨ ਸਾਨੂੰ ਪਤਾ ਲੱਗਾ, ਆਂਢੋਂ ਗੁਆਂਢੋਂ ਫੋਨ ਗਏ, ਫਿਰ ਅਸੀਂ ਜਾ ਕੇ ਇਹ ਬੰਦੇ ਨੂੰ ਚੁੱਕਿਆ ਆਪਦੇ ਭਰਾ ਨੂੰ। ਉਹ ਟਾਈਮ ਇਹ ਬੇਹੋਸ਼ ਸੀ, ਬਿਲਕੁਲ ਕੂਣ ਬੋਲਣ ਜੋਗਾ ਨਹੀਂ ਸੀਗਾ। ਅਸੀਂ ਫਿਰ ਇਸ ਨੂੰ ਉੱਥੋਂ ਚੁੱਕ ਕੇ ਗੱਡੀ ਦੇ ਵਿੱਚ ਪਾਇਆ, ਜੋ ਗੱਡੀ ਦੇ ਵਿੱਚ ਪਾ ਕੇ ਅਸੀਂ ਥਾਣੇ ਹਾਰਫ ਕੇ ਲੈ ਕੇ ਗਏ। ਹਾਰਫ ਕੇ ਥਾਣੇ ਜਾ ਕੇ ਅਸੀਂ ਜਦ ਰਿਪੋਰਟ ਅਸੀਂ ਉੱਥੇ ਕਰਾਈ, ਉਹਨਾਂ ਆਖਿਆ ਵੀ ਇਹ ਬੰਦਾ ਬਿਲਕੁਲ ਸੀਰੀਅਸ ਆ, ਇਹਨੂੰ ਹਸਪਤਾਲ ਲੈ ਜਾਓ। ਅਸੀਂ ਹਾਰਫ ਕੇ ਥਾਣੇ ਤੋਂ ਜੋ ਚੁੱਕਿਆ, ਅਸੀਂ ਫਿਰੋਜ਼ਪੁਰ ਇਹਨੂੰ ਸਿਵਲ ਹਸਪਤਾਲ 'ਚ ਲੈ ਕੇ ਗਏ। ਜੋ ਉੱਥੇ ਅਸੀਂ ਲੈ ਗਏ ਤੇ ਉੱਥੋਂ ਡਾਕਟਰਾਂ ਨੇ ਸਾਨੂੰ ਇਹਨੂੰ ਵੇਖ ਚਾਖ ਕੇ, ਇਹਦੇ ਜ਼ਖਮਾਂ ਨੂੰ ਸਾਫ਼ ਸੂਫ ਕਰਦੇ ਵੇਂਹਦੇ ਹੋਏ, ਉਹ ਆਂਹਦੇ ਵੀ ਇਹ ਬੰਦਾ ਤੁਹਾਡਾ ਸਾਡੇ ਇ- ਇੱਥੇ ਦਾਖਲ ਕਰਨ ਦੇ ਕਾਬਲ ਨਹੀਂ, ਇਹਨੂੰ ਇਹਨੂੰ ਅਸੀਂ ਰੈਫਰ ਕਰ ਦਿੰਦੇ ਹਾਂ। ਅਸੀਂ ਕਿਹਾ ਵੀ ਕਿਹੜੇ ਹਸਪਤਾਲ ਜੀ? ਉਹਨਾਂ ਵੀ ਹੱਥ ਇਹਦੀਆਂ ਲੱਤਾਂ ਕੱਟਣੀਆਂ ਪੈਣੀਆਂ, ਇਸ ਨੂੰ ਅਮਨਦੀਪ ਹਸਪਤਾਲ ਉਹਨਾਂ ਰੈਫਰ ਕਰਤਾ।
ਲੱਤ ਕੱਟਣੀ।
ਅਸੀਂ ਰਾਤੋਂ ਰਾਤ ਹੀ ਇਹਨੂੰ ਅਮਨਦੀਪ ਹਸਪਤਾਲ ਰੈਫਰ ਕਰਤਾ। ਜੋ ਲੈ ਕੇ ਗਏ, ਉੱਥੇ ਇਹਦਾ ਇਲਾਜ ਜੋ ਚੱਲਣ ਡਿਆ ਹੈ। ਹੁਣ ਤੱਕ ਬੰਦੇ ਨੂੰ ਕੋਈ ਐਡੀ ਜ਼ਿਆਦਾ ਸੁਰਤ ਨਹੀਂ, ਫਿਰ ਵੀ ਇਲਾਜ ਡਾਕਟਰਾਂ ਦਾ ਚੱਲਦਾ ਵੀ ਇੱਕ ਲੱਤ ਤਾਂ ਕੱਟੀ ਗਈ ਹੈ, ਦੂਸਰੀ ਲੱਤ ਦਾ ਵੀ ਕੋਈ ਸਾਨੂੰ ਭਰੋਸਾ ਨਹੀਂ ਡਾਕਟਰ ਦੇ ਰਹੇ, ਜਿਹੜਾ ਕਿ ਆਂਦੇ ਵੀ ਇੱਕ ਲੱਤ ਹੋ ਸਕਦਾ ਇਹ ਵੀ ਕੱਟਣੀ ਪਵੇ, ਕਿਉਂਕਿ ਬੰਦਾ ਸਾਡਾ ਬਿਲਕੁਲ ਹੀ ਇਹਨਾਂ ਨੇ ਗੱਲ ਅੱਧ ਮੋਇਆ ਕਰਦਾ, ਗੱਲ ਕਦੀ ਮੋਇਆ ਹੀ ਕਿ ਸਮਝਾ ਕਾਹਦਾ ਉਹ ਜਿਹੜਾ ਵਾ ਨਾ ਸਾਰੀ ਉਮਰ ਉੱਠ ਹੀ ਨਹੀਂ ਸਕਦਾ, ਤੁਰ ਹੀ ਨਹੀਂ ਸਕਦਾ ਉਹ।
ਅੱਧ ਮੋਇਆ ਮਾਰ ਕੇ ਸੁੱਟ ਗਏ। ਇਹ ਇਹ ਕਿਉਂ ਮਾਰਿਆ, ਕੀ ਕਾਰਨ?
ਉਹ ਇਹਦੀ ਸਾਡੀ ਕੋਈ ਇਹਦੇ ਨਾਲ ਕੋਈ ਐਡੀ ਖਾਸ ਜ਼ਿਆਦਾ ਰੰਜਿਸ਼ ਸੀ। ਸਾਡੇ ਪਿੰਡ ਦੇ ਹੀ ਬੰਦੇ ਜੱਲੋ ਕਹਿੰਦੇ, ਗੱਗੜ ਕੇ ਪਿੰਡ ਪੈਂਦਾ ਸਾਡੇ ਨਾਲ ਜੱਲੋ ਕਹਿੰਦੇ, ਕਿ ਸਾਡੀ ਪਿਛਲੇ ਸਾਲ ਥੋੜ੍ਹੀ ਜਿਹੀ ਇਹਨਾਂ ਨਾਲ ਲ- ਲ- ਲੜਾਈ ਪੈ- ਪੈਲੀ ਦਾ ਮਾੜਾ ਮੋਟਾ ਝਗੜਾ ਸੀ, ਜ਼ਮੀਨ ਦਾ, ਜੋ ਸਾਡਾ ਅੱਜ ਤੋਂ ਨਿਬੜਿਆ ਹੀ ਆ।
ਹੂੰ ਹੂੰ। ਜ਼ਮੀਨ ਦਾ ਝਗੜਾ ਹੈ।
ਸਮਝੋ ਵੀ ਅਸੀਂ ਜੋ ਜ਼ਮੀਨ ਵੇਚਤੀ ਸੀ, ਇਹਨਾਂ ਉਹ ਰੰਜਿਸ਼ ਰੱਖੀ ਪੁਰਾਣੀ, ਜੋ ਰੱਖਦੇ ਵੀ ਜਦੋਂ ਇਹਨਾਂ ਨੇ ਆਪਣੇ ਦਿਲ 'ਚ ਹੀ ਰੱਖੀ।
ਹੂੰ ਹੂੰ।
ਅਸੀਂ ਤਾਂ ਆਪਦੇ ਲੋਕ ਗਵਾਈ ਬੈਠੇ ਹਾਂ, ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ।
ਹੂੰ ਹੂੰ।
ਪਰ ਬਾਕੀ ਜੋ ਮੇਰਾ ਭਰਾ ਉੱਥੇ ਮੋਟਰ ਤੇ ਗਿਆ, ਇਹਨਾਂ ਉਸ ਨੂੰ ਆਪਦੇ ਵੱਲੋਂ ਪੂਰਾ ਮਰਨਾਊ ਕਰਕੇ ਸੁੱਟ ਕੇ, ਸੱਟਾਂ ਲਾ ਕੇ, ਕੋਈ ਸਾਡੇ ਉਹਦੇ ਪੱਲੇ ਕੱਖ ਨਹੀਂ ਛੱਡਿਆ।
ਠੀਕ।
ਜਿਹਦੇ ਅੱਜ ਵੀ ਅਸੀਂ ਇਹੋ ਆਨੇ, ਸਾਨੂੰ ਮੰਗ ਕਰਦੇ ਹਾਂ ਵੀ ਜਿਹੜੀ ਕੋਈ ਪਰ ਪੁਲਿਸ ਪ੍ਰਸ਼ਾਸਨ ਉਹਨਾਂ ਨੇ ਰਿਪ- ਰਿਪੋਰਟ ਤਾਂ ਦੇ ਦਿੱਤੀ, ਪਰਚਾ ਕੱਟਤਾ, ਕਾਰਵਾਈ ਕੋਈ ਕਰ ਨਹੀਂ ਰਹੇ, ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ।
ਹਾਂ। ਕਾਰਵਾਈ ਨਹੀਂ ਕੀਤੀ? ਗ੍ਰਿਫਤਾਰ ਨਹੀਂ ਹੋਏ ਕਿਤੇ?
ਇਸ ਗੱਲ ਨੂੰ ਗਿਆਰਾਂ ਦਿਨ ਹੋ ਗਏ ਆ।
ਹਾਂ ਹਾਂ।
ਜੇ ਸਾਡੇ ਕੋਈ ਬ- ਜਿੱਦਾਂ, ਅ, ਬੱਚੇ ਕੋਈ ਬਾਹਰ ਮੋਟਰਾਂ ਤੇ ਨਿਕਲਦੇ, ਉਹਨਾਂ ਨੂੰ ਧਮਕੀਆਂ ਦਿੰਦੇ ਆ। ਜਿਹੜਾ ਸਾਡੇ ਨਾਲ ਬੰਦਾ ਸਾਡਾ ਕੋਈ ਸਪੋਰਟਰ ਪਿੰਡ ਦੇ ਵਿੱਚੋਂ ਨਿਕਲਦਾ, ਉਹਨੂੰ ਵੀ ਧਮਕੀਆਂ ਦਿੰਦੇ ਆ, ਅਸੀਂ ਤੁਹਾਨੂੰ ਜਾਨੋਂ ਮਾਰ ਦਾਂਗੇ, ਤੁਹਾਡੀਆਂ ਵੀ ਲੱਤਾਂ ਭੰਨ ਦਾਂਗੇ ਜੇ ਤੁਸੀਂ ਇਹਨਾਂ ਦੇ ਨਾਲ ਤੁਰੇ ਤੇ।
ਹੁਣ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਦੀ।
ਹਾਂ, ਤੇ ਇਹਨਾਂ ਤੇ ਇਹੋ ਕਾਰਵਾਈ ਹੋਣੀ ਚਾਹੀਦੀ ਆ ਵੀ ਇਹ ਬੰਦੇ ਅਰੈਸਟ ਕਿਉਂ ਨਹੀਂ ਹੋ ਰਹੇ, ਕਿ ਪ੍ਰਸ਼ਾਸਨ ਇਹਨਾਂ ਤੇ ਕਿਉਂ ਨਹੀਂ ਦਬਾਅ ਪਾ ਰਿਹਾ, ਕਿਉਂ ਨਹੀਂ ਇਹਨਾਂ ਨੂੰ ਪ੍ਰਸ਼ਾਸਨ ਚੁੱਕ ਰਿਹਾ?
ਠੀਕ
ਵੀ ਸਾਡਾ ਇਸ ਗੱਲ 'ਚ ਗਾਂਹ ਕੀ ਹੈ ਵੀ ਸਾਨੂੰ ਉਦੋਂ ਇਹ ਇਹ ਪ੍ਰਸ਼ਾਸਨ ਇਹਨਾਂ ਨੂੰ ਫੜੂਗਾ ਵੀ ਜਦੋਂ ਸਾਡੇ ਦੂਜੇ ਜੀਵ ਇਹਨਾਂ ਮਾਰਤੇ।
ਠੀਕ।
ਇਹ ਕੋਈ ਇਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ, ਕੋਈ ਇਹਨਾਂ ਦੇ ਕੋਈ ਪ੍ਰਸ਼ਾਸਨ ਇਹਨਾਂ ਦਾ ਕੋਈ ਇਹ ਪੁਲਿਸ ਗੇੜਾ ਨਹੀਂ ਮਾਰ ਰਹੀ ਇਹਨਾਂ ਦੇ ਘਰ। ਸ਼ਰੇਆਮ ਸਾਨੂੰ ਧਮਕੀਆਂ ਦਿੰਦੇ ਫਿਰਦੇ ਆਪਦੇ ਖੇਤਾਂ ਦੇ ਵਿੱਚ, ਅਸੀਂ ਰਹਿੰਦੇ ਬੰਦੇ ਮਾਰਨੇ ਆ। ਇਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਆ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਪ੍ਰਸ਼ਾਸਨ ਵੱਲੋਂ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਨੂੰ ਸਾਡੇ ਤੇ ਜੀ ਇੰਨੇ ਤੰਗ ਖੜੇ ਆ, ਬੈਠੇ ਘਰੇ ਵੀ ਬੈਠੇ ਰਾਤ ਨੂੰ ਅਸੀਂ ਘਰ ਸੌਣ ਜੋਗੇ ਨਹੀਂ ਗੇ। ਅਸੀਂ ਲੋਕਾਂ ਤੋਂ ਮਦਦ ਲੈ ਕੇ ਲੋਕਾਂ ਤੋਂ ਆਪਦੇ ਘਰ ਭਾਉਣੇ ਆ ਵੀ ਸਾਡੀ ਮਦਦ ਕਰੋ, ਰਾਤ ਨੂੰ ਸਾਨੂੰ ਫੇਰ ਨਾ ਕੋਈ ਸੱਟਾਂ ਮਾਰ ਜਾਣ, ਸਾਡੇ ਬੱਚਿਆਂ ਨੂੰ ਸੱਟਾਂ ਨਾ ਮਾਰ ਜਾਣ।
ਠੀਕ ਜੀ। ਕੀ ਨਾਮ ਹੈ?
ਸਰਬਜੀਤ।
ਸਰਬਜੀਤ, ਕੀ ਲੱਗਦਾ ਜਿਹੜੇ?
ਮੇਰਾ ਘਰ ਵਾਲਾ ਸੀ ਜੀ।
ਕੀ ਹੋਇਆ?
ਖੇਤਾਂ ਨੂੰ ਗੇੜਾ ਮਾਰਨ ਗਿਆ ਸੀ ਮੋਟਰ ਬੰਦ ਕਰਨ, ਤੇ ਇਹ ਪੰਦਰਾਂ ਵੀਹ ਜਾਣੇ ਗਾੜੀ ਖਲੋਤੇ ਸੀ।
ਹਾਂ ਹਾਂ। ਹਾਂ
ਇਹਨਾਂ ਨੇ ਸੱਟਾਂ ਮਾਰ ਦਿੱਤੀਆਂ ਤੇ ਲੱਤਾਂ ਤੋੜ ਦਿੱਤੀਆਂ, ਨਾਉ ਕਰਕੇ ਸੁੱਟ ਗਏ।
ਹਾਂ। ਓਕੇ।
ਤੇ ਇੱਕ ਲੱਤ ਉਹਨਾਂ ਨੇ ਕੱਟ ਦਿੱਤੀ ਹੈ।
ਹਾਂਜੀ।
ਤੇ ਹੁਣ ਹਸਪਤਾਲ ਅਜੇ ਕੋਈ ਪਤਾ ਨਹੀਂ, ਉਹ ਦੱਸਦੇ ਨਹੀਂ ਡਾਕਟਰ ਸਾਨੂੰ ਕੁਛ ਵੀ ਵੀ ਠੀਕ ਹੋਊਗਾ ਕਿ ਨਹੀਂ ਹੋਊਗਾ।
ਹਾਂ।
ਇਹ ਸਾਡਾ ਕੋਈ ਕਾਰਵਾਈ ਨਹੀਂ ਸਾਡੀ ਕੋਈ ਕਰਨ ਡਿਆ। ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੁਣ ਕਿਸ ਤਰ੍ਹਾਂ ਧਮਕੀਆਂ ਆ ਰਹੀਆਂ ਨੇ? ਪੁਲਿਸ ਉਹਨਾਂ ਤੇ ਕੋਈ ਕਾਰਵਾਈ ਨਹੀਂ ਸਖਤ ਕਰ ਰਹੀ?
ਸਾਨੂੰ ਧਮਕਾ ਸਾਨੂੰ ਧਮਕੀਆਂ ਦੇ ਰਹੇ ਆ ਵੀ ਜਿਹੜਾ ਕੋਈ ਜਾਂਦਾ ਅਸੀਂ ਉਹਨੂੰ ਵੀ ਐਂ ਕਰਾਂਗੇ, ਜਿਉਂ ਕਰਾਂਗੇ, ਅਸੀਂ ਉਹਨਾਂ ਦੀਆਂ ਲੱਤਾਂ ਤੋੜ ਦਾਂਗੇ।
ਕੋਈ ਪੁਲਿਸ ਨਹੀਂ ਕਾਰਵਾਈ ਕਰ ਰਹੀ?
ਹਾਂਜੀ, ਕੋਈ ਪੁਲਿਸ ਸਾਡੀ ਕਾਰਵਾਈ ਨਹੀਂ ਕਰ ਰਹੀ, ਨਾ ਫੜਦੇ ਹੀ ਆ ਕਿਸੇ ਨੂੰ।
ਫੜਨ ਤੇ ਫੜ ਰਹੀ ਦੋਸ਼ੀ ਹੈ? ਘੁੰਮ ਰਹੇ ਨੇ ਸ਼ਰੇਆਮ?
ਹਾਂਜੀ, ਸ਼ਰੇਆਮ ਘੁੰਮਦੇ ਆ।
ਹੂੰ
ਸਾਡੇ ਬੱਚਿਆਂ ਨੂੰ ਵੀ ਇੱਕ ਧਮਕੀਆਂ ਦਿੰਦੇ, ਨਾ ਸਾਡੇ ਬੱਚੇ ਬਾਹਰ ਜਾਣ ਜੋਗੇ ਆ। ਉਹਨਾਂ ਨੂੰ ਵੀ ਆਂਦੇ ਕਿ ਅਸੀਂ ਤੁਹਾਨੂੰ ਲੱਤਾਂ ਤੋੜਾਂਗੇ, ਤੁਹਾਨੂੰ ਅਸੀਂ ਮਾਰ ਦਾਂਗੇ।
ਹੂੰ
ਉਹ ਵੀ ਨਹੀਂ ਜਾਣ ਜੋਗੇ।
ਠੀਕ।
ਸਾਨੂੰ ਕਾਰਵਾਈ ਚਾਹੀਦੀ, ਸਾਡੇ ਤੇ ਕਾਰਵਾਈ ਉਹਨਾਂ ਤੇ ਕਰਨੀ ਚਾਹੀਦੀ। ਸਾਨੂੰ ਇਹੋ ਹੀ ਮੰਗ ਆ ਸਾਡੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ।
ਠੀਕ।
ਕਿ ਜਿਹੜਾ ਮੁਕੱਦਮਾ ਆਰਐਫਕੇ ਦਰਜ ਹੋਇਆ ਸੀਗਾ, ਉਹ ਪਰਿਵਾਰ ਕਹਿ ਰਹੇ ਨੇ ਅਜੇ ਤੱਕ ਦੋਸ਼ੀ ਜਿਹੜੇ ਅਰੈਸਟ ਨਹੀਂ।
ਥਾਣਾ ਆਰਐਫਕੇ ਤੈਂਤੀ ਬਟਾ ਅਠਾਰਾਂ ਜਿਹੜਾ ਹੈਗਾ ਮੁਕੱਦਮਾ ਦਰਜ ਹੋਇਆ ਹੈ, ਤਫਤੀਸ਼ ਚੱਲ ਰਹੀ ਹੈ। ਤਫਤੀਸ਼ ਮੁਤਾਬਿਕ ਜਿਵੇਂ ਬਣਦੀ ਕਾਰਵਾਈ ਹੈ ਲਾਅ ਮੁਤਾਬਿਕ ਉਹ ਕਾਰਵਾਈ ਕੀਤੀ ਜਾਊ। ਧੰਨਵਾਦ, ਧੰਨਵਾਦ, ਧੰਨਵਾਦ।
ਪੁਲਿਸ ਪੁਲਿਸ ਵੱਲੋਂ ਰੇਡ ਵੀ ਕੀਤੀ ਜਾ ਰਹੀ ਸਰ?